ਜੱਟਾਂ ਦਾ ਸੱਪਾਂ ਨਾਲ ਕੀ ਰਿਸ਼ਤਾ, ਤੁਹਾਨੂੰ ਉਹ ਦੱਸਣ ਲੱਗਿਆ। ਮੇਰੇ ਵਾਲੇ ਚਾਚੇ ਨੂੰ ਬਾਹਲੇ ਜ਼ਿਆਦਾ ਸੱਪ ਦੀਂਦੇ ਸੀ। ਤੁਹਾਨੂੰ ਪਤਾ ਬੰਦੇ ਭਰੋਸਾ ਜਾਣੀ ਕਰਦੇ ਹੁੰਦੇ, ਉਹ ਕਹਿੰਦੇ ਸੀ ਫਿਰਦੇ ਆ ਫਿਰਦੇ ਰਹਿਣ ਨੇ। ਮੇਰੀ ਚਾਚੀ ਕਹਿੰਦੀ ਤੁਹਾਨੂੰ ਸੱਪ ਦਿਸਣੋਂ ਹਟ ਜਾਂਦੇ, ਤੁਸੀਂ ਛਪਾਰ ਤੇ ਨਾ ਮਿੱਟੀ ਕੱਢ ਕੇ ਆਓ। ਮੇਰਾ ਚਾਚਾ ਅੰਦਰ ਭੀੜ ਵਾਲੀ ਦੇਖ ਕੇ ਉਹ ਬਾਹਰ ਹੀ ਜਿੱਥੇ ਮਿੱਟੀ 'ਚ ਖਿੱਲਾਂ ਜੀਆਂ ਰਲਾਈਆਂ ਪਈਆਂ ਹੁੰਦੀਆਂ, ਉਹ ਉੱਥੇ ਹੀ ਮਿੱਟੀ ਕੱਢ ਕੇ ਆ ਗਿਆ। ਤੇ ਉਹਨੂੰ ਦੂਜੇ ਦਿਨ ਜੋੜੀ ਜੋੜੇ ਦਿਸਣ ਲੱਗ ਗਏ। ਉਹਨੇ ਅੱਕੇ ਹੋਏ ਨੇ ਮੇਰੀ ਚਾਚੀ ਖੜਕਾਤੀ, ਕਹਿੰਦਾ ਤੇਰੇ ਅੰਧ ਵਿਸ਼ਵਾਸ ਨੇ, ਤੂੰ ਤਾਂ ਕਹਿੰਦੀ ਸੀ ਵੀ ਸੱਪ ਦਿਸਣ ਲੱਗ ਜਾਣ ਨੇ। ਕਹਿੰਦਾ ਮੈਂ ਕਾਹਦਾ ਮੇਲੇ 'ਚ ਜਾਇਆ, ਮੈਨੂੰ ਤਾਂ ਜੋੜੇ ਦਿਸਣ ਲੱਗ ਗਏ। ਬੁੜੀਆਂ ਨੇ ਰਾਏ ਜੀ ਕੀਤੀ, ਇੱਕ ਬਾਬਾ ਭਾਲਿਆ, ਬਾਬੇ ਲਵੇ ਲੈ ਗਏ ਮੇਰੇ ਚਾਚੇ ਨੂੰ। ਜਦੋਂ ਲੈ ਗਏ ਬਾਬੇ ਕੋਲੇ, ਬਾਬੇ ਨੂੰ ਕਹਿੰਦੇ ਸਾਡੇ ਮੁੰਡੇ ਨੂੰ ਤਾਂ ਬਾਹਲੇ ਸੱਪ ਦਿੰਦੇ ਆ। ਉਹ ਮੇਰੇ ਚਾਚੇ ਨੂੰ ਬੋਲਦਾ ਬਾਬਾ, ਲਾਸਟ ਵਾਰੀ ਬਾਬੇ ਕਦੋਂ ਦੇਖੇ ਸੀ? ਉਹ ਕਹਿੰਦਾ ਬਾਬਾ ਜੀ ਮੈਂ ਤਾਂ ਤੁਹਾਨੂੰ ਅੱਜ ਹੀ ਮਿਲਿਆ। ਉਹ ਕਹਿੰਦਾ ਇਹ ਬਾਬਾ ਨਹੀਂ, ਸੱਪ ਕਦੋਂ ਦੇਖੇ ਲਾਸਟ ਵਾਰੀ? ਕਹਿੰਦਾ ਡੰਗਰਾਂ ਵਾਲੀ ਖੇਲ ਲਵੇ ਫਿਰਦੇ ਸੀ, ਮੇਰੇ ਹੱਥ 'ਚ ਫੌੜਾ ਸੀ, ਮੈਂ ਤਾਂ ਉਹਦੀ ਠੱਲ ਤੇ ਦੋ ਮਿੰਟਾਂ ਦੇ ਅੰਦਰ। ਮੈਂ ਆਪਦੇ ਚਾਚੇ ਨੂੰ ਫੜ ਕੇ ਉਹਦੀ ਬਾਹਰ ਲਿਆ ਆ। ਆਣ ਲੱਗੇ ਬਾਬਾ ਪੂਰਾ ਅੱਕ ਗਿਆ। ਬਾਬਾ ਕਹਿਣ ਲੱਗਾ ਜਿਹੜੇ ਹਿਸਾਬ ਤੇ ਤੇਰੇ 'ਚ ਜ਼ਹਿਰ ਆ, ਤੈਨੂੰ ਤਾਂ ਪੰਜ ਛੇ ਸੱਪ ਇਕੱਠੇ ਰਲ ਕੇ ਠੱਲਣਗੇ। ਜਦੋਂ ਅਸੀਂ ਆ ਗਏ ਘਰੇ, ਮੇਰਾ ਚਾਚਾ ਫਿਰ ਸੱਪਾਂ ਤੋਂ ਬਹੁਤ ਜ਼ਿਆਦਾ ਡਰ ਗਿਆ। ਕਹਿੰਦਾ ਮੈਨੂੰ ਤਾਂ ਬੂਟ ਦਵਾ ਕੇ ਲੈ। ਜਦੋਂ ਬੂਟ ਲੈਣ ਵਾਗੇ ਬੂਟਾਂ ਵਾਲੀ ਦੁਕਾਨ ਤੇ, ਚਾਚਾ ਮੇਰਾ ਕਹਿੰਦਾ ਕਹਿੰਦਾ ਗੋਡਿਆਂ ਗੋਡਿਆਂ ਤੱਕ ਬੂਟ ਆਉਣੇ ਚਾਹੀਦੇ ਐਡੇ ਦਿਖਾ। ਉਹ ਕਹਿੰਦੇ ਫਿਰ ਇਹ ਇੱਥੇ ਨਹੀਂ ਮਿਲਦੇ, ਤਾਂ ਜਿੱਥੇ ਸੜਕ ਬਣਾਉਣ ਵਾਲੀਆਂ ਕੰਪਨੀਆਂ ਦਿੰਦੀਆਂ ਨੇ ਬੂਟ, ਉਹਨਾਂ ਤੋਂ ਲਿਆਓ ਜਾ ਕੇ। ਤੇ ਜਿਹਦੀ ਤਾਂ ਸ਼ਰਤ ਆ ਗਈ, ਉਹ ਤਾਂ ਮਿੱਟੀ ਕੱਢ ਕੇ ਹੁਣ ਤਾਂ ਦਿਸਣੋਂ ਹਟ ਜਾਂਦੇ ਆ, ਹੁਣ ਤਾਂ ਪੱਥਰਾਂ 'ਚੋਂ ਵੀ ਰੱਬ ਮਿਲ ਜਾਂਦਾਗਾ। ਜਿਹਦੀ ਸ਼ਰਧਾ ਨਹੀਂ ਭਾਵੇਂ ਦੀ ਉਹ ਕਿਤੇ ਮਰਜ਼ੀ ਜਾ ਆਵੇ ਗੁਰਦੁਆਰੇ ਮੰਦਰ, ਉਹਨੂੰ ਨਹੀਂ, ਉਹਦਾ ਨਹੀਂ ਕੋਈ ਇਲਾਜ ਹੋ ਸਕਦਾ।